ਠੀਕ ਹੈ ਜੀ। ਆ ਵੀ ਕਸ਼ਮੀਰ ਦਾ ਆਧਾਰ ਕਾਰਡ ਹੈ ਜੀ। ਲੋ ਜੀ,
ਆਹ ਆਰਮੀ ਵਾਲੀਆਂ ਬੈਲਟਾਂ ਪਈਆਂ ਹੋਈਆਂ।
ਇੱਕ ਆ
ਆਰਮੀ ਵਾਲੀ ਬੈਲਟ ਪਈ ਹੈ, ਬੈਲਟ ਦਿਖਾ ਦੇ ਆਰਮੀ ਵਾਲੀ।
ਇੱਕ ਮਿੰਟ ਬੇਟਾ, ਪਿੱਛੇ।
ਜੋ ਤੇ ਕਿੱਦਾਂ ਫੋਨ
ਉਹ ਇੱਕ ਬੈਲਟ ਵੀ ਪਈ ਸੀ ਆਰਮੀ ਵਾਲੀ। ਆ ਕਿਸੇ ਦਾ ਕੋਵਿਡ ਹੈ, ਕਿਸੇ ਕੁੜੀ ਦਾ ਉਹਦਾ ਚੱਕਿਆ ਵਾ।
ਲੁਧਿਆਣੇ ਦੀ ਕੁੜੀ ਆ, ਉੱਨੀ ਸਾਲ ਉਮਰ ਆ।
ਉੱਨੀ ਸਾਲ ਉਮਰ ਹੈ ਜੀ। ਆ ਲੋ ਜੀ, ਆ ਵੀ ਹੈ ਜੀ।
ਜਸਮੀਨ ਕੌਰ ਆ, ਪਤਾ ਨਹੀਂ ਨਾਮ ਉਹਦਾ।
ਆ ਜੀ, ਆਹ ਗੈਸ ਦੀ ਕੱਪ ਆ। ਲੋ ਜੀ, ਇੰਨਾ ਕੁਝ ਉਹਦਾ ਕੋਲ ਆ।
ਆਹ ਦੇਖੋ, ਆਹ ਤੁਹਾਨੂੰ ਪਤਾ ਨਸ਼ੇ ਦੇ ਪੱਤੇ ਜਿੰਨਾ ਤੱਕ ਡਾਕਟਰਾਂ ਲਿਖਿਆ ਵੀ ਇੱਕ ਪੱਤਾ ਮਿਲਦਾ।
ਇਹ ਸੱਤ ਪੱਤੇ ਆ ਜੀ।
ਆਹ ਸੱਤ ਪੱਤੇ ਨਸ਼ੇ ਦੇ ਆ। ਆਹ ਵੇਖੋ ਕੰਡੋਮ।
ਆਹ ਬੈਲਟ ਦਿਖਾ ਦਿਓ, ਬੈਲਟ।
ਆ ਫਾਸਟੈਗ ਹੈ ਜੀ ਕਿਸੇ ਗੱਡੀ ਦਾ, ਜਿਹਦੇ ਨਾਲ ਇਹਨਾਂ ਨੇ ਬਾਈਪਾਸ ਕਰਿਆ ਹੋਣਾ, ਕੁਝ ਵੀ ਕਰਿਆ ਹੋਊਗਾ ਜੀ।
ਪਤਾ ਲੱਗੀ ਜਾਣਾ ਉਹਦਾ।
ਇਹ ਸਕੈਨ ਤੋਂ ਤੁਹਾਨੂੰ ਫਾਸਟੈਗ ਦਾ ਪਤਾ ਲੱਗ ਜਾਏਗਾ।
ਬੋਤਲ 'ਚ ਹੱਡੀਆਂ ਪਈਆਂ।
ਆਹ ਬੋਤਲ ਹੱਡੀਆਂ ਦੀ ਭਰੀ ਵੀ ਆ ਪੂਰੀ, ਇਨਸਾਨੀ ਹੱਡੀਆਂ ਦੀ।
ਇੱਕ ਬੋਤਲ ਨਹੀਂ ਹੈਗੀ ਜੀ, ਖਾਸੀਆਂ ਹੈ।
ਆਹ ਬੈਲਟ ਹੈ ਜੀ ਮਿਲਟਰੀ ਦੀ।
ਇਦਾਂ ਨਹੀਂ ਸਰ ਜੀ।
ਹੁਣ ਇਹ ਆਪਾਂ ਨੂੰ ਨਹੀਂ ਪਤਾ ਪਾਕਿਸਤਾਨ ਮਿਲਟਰੀ ਦੀ ਆ, ਇੰਡੀਅਨ ਮਿਲਟਰੀ ਦੀ ਆ, ਕਿਹੜੀ ਦੀ ਆ। ਇਹ ਸਾਰਾ ਕੁਝ ਇਹਦੇ ਕੋਲ ਆਪਣਾ ਜੰਮੂ ਕਸ਼ਮੀਰ ਦਾ ਹੈ। ਆਹ ਬੈਂਕ ਇਹ ਸਕਾਉਣ ਨੂੰ।
ਇਹ ਤਾਂ ਕੋਈ ਗੱਲ ਨਹੀਂ।
ਉਹ ਇਹਦਾ ਵੈਸੇ ਹੀ ਕਿਸੇ ਦੇ
ਜਦੋਂ ਵੀਰੇ ਆਪਾਂ ਕਹਿੰਦੇ ਮੈਂਟਲੀ
ਇਹਦੇ ਤਾਂ ਕੁਝ ਨਹੀਂ ਹੈ ਬਾਪੂ ਜੀ, ਸਿੰਪਲ ਬੈਲਟ ਆ।
ਤੇ ਉਹ ਜੀ ਜਦੋਂ ਆਪਾਂ ਕੰਪਨੀ
ਬਾਬਾ ਜੀ, ਉਹ ਗੁਰਮਤਿ ਖੰਡੇ ਵਾਲਾ।
ਆਹ ਦੇਖੋ ਜੀ।
ਇੱਕ ਸ਼੍ਰੀ ਸਾਹਿਬ ਮਿਲੀ ਆ ਕੋਲੋਂ ਖੰਡੇ।
ਬਾਬਾ ਜੀ, ਆਹ ਸ਼ੇਰੀ ਸਾਹਿਬ ਜਿਹੜੀ ਪੈਰਾਂ 'ਤੇ ਰੱਖੀ ਬੈਠਾ ਤਾਂ ਜੀ ਇਹ।
ਉਹ ਮੂਲ ਮੰਤਰ ਦਾ ਜੀ।
ਆਹ ਖੰਡਾ ਜੀ।
ਉਹ ਮੂਲ ਮੰਤਰ ਜਾ ਪਿਆ।
ਇਹ ਆਹ ਲੋ ਜੀ, ਇਹ ਮੂਲ ਮੰਤਰ ਦਾ ਜਾਪ।
ਚੰਗਾ ਚੰਗਾ ਵਧਾਉਣਾ ਇਹਨੂੰ।
ਹੁਣ ਆਹ ਹੋ ਰਿਹਾ ਪੰਜਾਬ 'ਚ।
ਇਹਦਾ ਵਧਾਉਣਾ ਹੀ ਰੀ ਨਾ
ਠੀਕ ਹੈ ਜੀ।
ਚੜਿਆ ਇਹਨਾਂ ਨੂੰ ਮੈਂ ਡੱਕਿਆ, ਮੈਂ ਕਿਹਾ ਬਾਕੀ ਤੇ ਜ਼ਿਆਦਾ ਨਾ ਕੰਮ ਖਰਾਬ।
ਹੁਣ ਇਹ ਆਤੰਕਵਾਦੀ ਵੀ ਹੋ ਸਕਦਾ, ਕਿਸੇ ਤਰ੍ਹਾਂ ਦਾ ਜਸੂਸ ਹੋ ਸਕਦਾ ਕਿਸੇ ਇਲਾਕੇ ਦਾ।
ਕੁਛ ਵੀ ਹੋਵੇ ਚਾਹੇ।
ਆਹ ਦੇਖ ਤਾਂ ਸਾਲੇ ਨੇ ਧੂਏ ਵਾਲੀਆਂ ਕਿੰਨੀਆਂ ਰੱਖੀਆਂ।
ਆਹ ਕਿਸੇ ਕੁੜੀ ਦਾ ਇਹਦੇ ਕੋਲ ਵੀ ਨਿਕਲਿਆ ਜੀ। ਠੀਕ ਹੈ ਜੀ, ਸਾਨੂੰ ਦੋ ਘੰਟੇ ਹੋ ਗਏ ਪੁਲਿਸ ਨੂੰ ਫੋਨ ਕਰਦੇ ਨੂੰ।